Good morning all student, welcome to Bright Future Academy. ਅੱਜ ਤੁਹਾਡੇ ਸਾਹਮਣੇ ਭਾਸ਼ਾ ਅਤੇ ਲਿਪੀ ਦੇ ਕੁਝ ਇੰਪੋਰਟੈਂਟ ਕੁਐਸਚਨ ਲੈ ਕੇ ਹਾਜ਼ਰ ਹਾਂ। ਉਮੀਦ ਕਰਦਾ ਹਾਂ ਕਿ ਅੱਗੇ ਵਾਲੀਆਂ ਕਲਾਸਾਂ ਵੀ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਹਾਂਜੀ, ਆਪਾਂ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ। ਆਜੋ ਕਰਦੇ ਹਾਂ ਪਹਿਲੀ ਐਮ ਸੀ ਕਿਊ ਤੋਂ। ਪਹਿਲਾ ਐਮ ਸੀ ਕਿਊ ਹੈ, ਭਾਸ਼ਾ ਦਾ ਮੁੱਖ ਕੰਮ ਕੀ ਹੈ? ਜਿਹੜੀ ਆਪਾਂ ਭਾਸ਼ਾ ਬੋਲਦੇ ਹਾਂ, ਉਸ ਦਾ ਮੁੱਖ ਕੰਮ ਕੀ ਹੈ? ਸੰਚਾਰ ਕਰਨਾ। ਯਾਨੀ ਕਿ ਜਿਹੜੀ ਆਪਾਂ ਭਾਸ਼ਾ ਬੋਲਦੇ ਹਾਂ, ਉਸ ਦੁਆਰਾ ਸੰਚਾਰ ਕਰਦੇ ਹਾਂ। ਸੰਚਾਰ ਕਿਵੇਂ ਹੁੰਦਾ ਹੈ? ਭਾਸ਼ਾ ਦਾ ਸਭ ਤੋਂ ਵੱਡਾ ਕੰਮ ਵਿਚਾਰਾਂ, ਭਾਵਨਾਵਾਂ ਅਤੇ ਜਾਣਕਾਰੀ ਦਾ ਸੰਚਾਰ ਕਰਨਾ ਹੈ। ਹਰ ਇੱਕ ਮਨੁੱਖ ਆਪਣੀ ਭਾਸ਼ਾ ਦਾ ਸੰਚਾਰ ਕਰਦਾ ਹੈ। ਹਾਂਜੀ, ਅੱਜ ਦਾ ਆਪਣਾ ਦੂਸਰਾ ਪ੍ਰਸ਼ਨ, ਬੋਲੀ ਕਿਹੜੀ ਹੁੰਦੀ ਹੈ? ਬੋਲੀ ਕਿਹੜੀ ਹੁੰਦੀ ਹੈ? ਲਿਖਤੀ ਰੂਪ ਵਿੱਚ ਬੋਲੀ ਹੁੰਦੀ ਹੈ, ਵੱਡੇ ਇਲਾਕੇ ਦੀ ਭਾਸ਼ਾ ਹੁੰਦੀ ਹੈ, ਛੋਟੇ ਇਲਾਕੇ ਦੀ ਭਾਸ਼ਾਈ ਸ਼ੈਲੀ ਹੁੰਦੀ ਹੈ, ਵਿਦੇਸ਼ੀ ਭਾਸ਼ਾ ਹੁੰਦੀ ਹੈ। ਤਾਂ ਇਹ ਹੁੰਦੀ ਹੈ ਛੋਟੇ ਇਲਾਕੇ ਦੀ ਭਾਸ਼ਾਈ ਸ਼ੈਲੀ। ਇਸ ਲਈ ਕਿਉਂਕਿ ਜਦੋਂ ਭਾਸ਼ਾ ਕਿਸੇ ਖਾਸ ਇਲਾਕੇ ਜਾਂ ਲੋਕਾਂ ਦੇ ਸਮੂਹ ਵਿੱਚ ਵੱਖਰੀ ਉਚਾਰਨ, ਸ਼ਬਦਾਵਲੀ ਜਾਂ ਲਹਿਜ਼ੇ ਨਾਲ ਬੋਲੀ ਜਾਂਦੀ ਹੈ, ਤਾਂ ਉਸ ਨੂੰ ਬੋਲੀ ਕਿਹਾ ਜਾਂਦਾ ਹੈ। ਹਾਂਜੀ, ਅੱਜ ਦਾ ਆਪਣਾ ਤੀਸਰਾ ਪ੍ਰਸ਼ਨ ਤੀਸਰਾ ਪ੍ਰਸ਼ਨ ਹੈ, ਪੰਜਾਬੀ ਕਿਸ ਤਰ੍ਹਾਂ ਦੀ ਭਾਸ਼ਾ ਹੈ? ਕੀ ਇਹ ਦ੍ਰਵਿੜ ਭਾਸ਼ਾ ਹੈ? ਕੀ ਇਹ ਇੰਡੋ ਆਰੀਅਨ ਭਾਸ਼ਾ ਹੈ? ਕੀ ਇਹ ਤੁਰਕੀ ਭਾਸ਼ਾ ਹੈ? ਕੀ ਇਹ ਚੀਨੀ ਭਾਸ਼ਾ ਹੈ? ਤਾਂ ਪੰਜਾਬੀ ਆਪਣੀ ਇੰਡੋ ਆਰੀਅਨ ਭਾਸ਼ਾ ਹੈ। ਹਾਂਜੀ, ਅੱਜ ਦੇ ਚੌਥੇ ਪ੍ਰਸ਼ਨ ਵੱਲ ਵੱਧਦੇ ਹਾਂ। ਮਾਝੀ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਜਾਂ ਮਾਝੇ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਤਾਂ ਹਿੰਦੀ ਬੋਲੀ ਜਾਂਦੀ ਹੈ ਜਾਂ ਪੰਜਾਬੀ ਬੋਲੀ ਜਾਂਦੀ ਹੈ ਜਾਂ ਫਿਰ ਬੰਗਾਲੀ ਬੋਲੀ ਜਾਂਦੀ ਹੈ ਜਾਂ ਉਰਦੂ ਬੋਲੀ ਜਾਂਦੀ ਹੈ? ਤਾਂ ਇਸ ਦਾ ਉੱਤਰ ਆਏਗਾ ਪੰਜਾਬੀ। ਮਾਝੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ। ਹਾਂਜੀ, ਅੱਜ ਦਾ ਆਪਣਾ ਪੰਜ ਨੰਬਰ ਪ੍ਰਸ਼ਨ ਪੰਜ ਨੰਬਰ ਪ੍ਰਸ਼ਨ ਕੀ ਹੈ? ਭਾਸ਼ਾ ਅਤੇ ਬੋਲੀ ਵਿੱਚ ਮੁੱਖ ਅੰਤਰ ਕੀ ਹੈ? ਭਾਸ਼ਾ ਅਤੇ ਬੋਲੀ ਵਿੱਚ ਮੁੱਖ ਅੰਤਰ ਕੀ ਹੈ? ਭਾਸ਼ਾ ਵੱਡੀ ਹੈ, ਬੋਲੀ ਛੋਟੀ ਹੈ ਜਾਂ ਬੋਲੀ ਲਿਖਤੀ ਹੈ, ਭਾਸ਼ਾ ਸਿਰਫ ਬੋਲਣ ਵਾਲੀ ਹੈ, ਭਾਸ਼ਾ ਵਿਦੇਸ਼ੀ ਹੈ ਜਾਂ ਬੋਲੀ ਦੇਸੀ ਹੈ, ਇਹਨਾਂ ਵਿੱਚੋਂ ਕੋਈ ਅੰਤਰ ਨਹੀਂ। ਤਾਂ ਆਪਣੇ ਪੰਜ ਨੰਬਰ ਪ੍ਰਸ਼ਨ ਦਾ ਉੱਤਰ ਆਏਗਾ, ਭਾਸ਼ਾ ਵੱਡੀ ਹੈ ਤੇ ਬੋਲੀ ਛੋਟੀ ਹੈ। ਹਾਂਜੀ, ਕਿਉਂਕਿ ਭਾਸ਼ਾ ਦਾ ਖੇਤਰ ਵੱਡਾ ਹੁੰਦਾ ਹੈ, ਜਦ ਕਿ ਬੋਲੀ ਸਿਰਫ ਇੱਕ ਛੋਟੇ ਇਲਾਕੇ ਵਿੱਚ ਸੀਮਤ ਰਹਿੰਦੀ ਹੈ। ਇਸ ਲਈ ਭਾਸ਼ਾ ਵੱਡੀ ਹੈ ਤੇ ਬੋਲੀ ਛੋਟੀ ਹੈ। ਹਾਂਜੀ, ਅੱਜ ਦਾ ਆਪਣਾ ਛੇ ਨੰਬਰ ਪ੍ਰਸ਼ਨ, ਹੇਠ ਦਿੱਤਿਆਂ ਵਿੱਚੋਂ ਪੰਜਾਬੀ ਦੀ ਬੋਲੀ ਕਿਹੜੀ ਨਹੀਂ ਹੈ ਜਾਂ ਪੰਜਾਬੀ ਦੀ ਬੋਲੀ ਨਹੀਂ ਹੈ? ਕੀ ਮਾਝੀ ਨਹੀਂ ਹੈ, ਮਲਵਈ ਨਹੀਂ ਹੈ, ਪੋਠੋਹਾਰੀ ਨਹੀਂ ਹੈ ਜਾਂ ਬ੍ਰਿਜ ਭਾਸ਼ਾ ਨਹੀਂ ਹੈ? ਕਿਉਂਕਿ ਪੰਜਾਬੀ ਦੀ ਬੋਲੀ ਹੈ, ਮਾਝੀ ਵੀ ਹੈ, ਮਲਵਈ ਵੀ ਹੈ, ਪੋਠੋਹਾਰੀ ਵੀ ਹੈ, ਲੇਕਿਨ ਕਿਹੜੀ ਨਹੀਂ ਹੈ? ਬ੍ਰਿਜ ਭਾਸ਼ਾ, ਜਿਹੜੀ ਕਿ ਪੰਜਾਬੀ ਦੀ ਬੋਲੀ ਨਹੀਂ ਹੈ। ਬ੍ਰਿਜ ਭਾਸ਼ਾ ਹਿੰਦੀ ਪਰਿਵਾਰ ਵਿੱਚ ਬੋਲੀ ਜਾਂਦੀ ਹੈ। ਮਾਝੀ, ਮਲਵਈ, ਪੋਠੋਹਾਰੀ ਪੰਜਾਬੀ ਦੀਆਂ ਬੋਲੀਆਂ ਹਨ। ਹਾਂਜੀ, ਅੱਜ ਦਾ ਆਪਣਾ ਸੱਤ ਨੰਬਰ ਪ੍ਰਸ਼ਨ, ਭਾਸ਼ਾ ਦੀ ਬਣਤਰ ਵਿੱਚ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਜਿਹੜੀ ਆਪਣੀ ਭਾਸ਼ਾ ਹੈ, ਉਸ ਦੀ ਬਣਤਰ ਵਿੱਚ ਸਭ ਤੋਂ ਛੋਟੀ ਇਕਾਈ ਕਿਹੜੀ ਹੈ? ਸ਼ਬਦ ਹੈ, ਵਾਕ ਹੈ, ਧੁਨੀ ਹੈ ਜਾਂ ਅੱਖਰ ਹੈ? ਤਾਂ ਆਪਾਂ ਜਾਣਦੇ ਹਾਂ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਕਿ ਧੁਨੀ ਹੈ। ਹਾਂਜੀ, ਅੱਜ ਦਾ ਆਪਣਾ ਅੱਠ ਨੰਬਰ ਪ੍ਰਸ਼ਨ, ਅੱਠ ਨੰਬਰ ਪ੍ਰਸ਼ਨ, ਪੰਜਾਬੀ ਵਿੱਚ ਸਭ ਤੋਂ ਵੱਧ ਪ੍ਰਚਲਿਤ ਬੋਲੀ ਕਿਹੜੀ ਮੰਨੀ ਜਾਂਦੀ ਹੈ? ਸਭ ਤੋਂ ਵੱਧ ਪ੍ਰਚਲਿਤ ਕੀ ਮਲਵਈ ਮੰਨੀ ਜਾਂਦੀ ਹੈ, ਮਾਝੀ ਮੰਨੀ ਜਾਂਦੀ ਹੈ, ਦੁਆਬੀ ਮੰਨੀ ਜਾਂਦੀ ਹੈ ਜਾਂ ਫਿਰ ਪੋਠੋਹਾਰੀ ਮੰਨੀ ਜਾਂਦੀ ਹੈ? ਤਾਂ ਸਭ ਤੋਂ ਪ੍ਰਚਲਿਤ ਮੰਨੀ ਜਾਂਦੀ ਹੈ ਮਾਝੀ। ਮਾਝੀ ਕਿਉਂ ਮੰਨੀ ਜਾਂਦੀ ਹੈ? ਕਿਉਂਕਿ ਮਾਝੀ ਬੋਲੀ ਨੂੰ ਪੰਜਾਬੀ ਦੀ ਮਿਆਰੀ ਬੋਲੀ ਮੰਨਿਆ ਜਾਂਦਾ ਹੈ, ਕਿਉਂਕਿ ਸਾਹਿਤ ਅਤੇ ਸਿੱਖਿਆ ਇਸ ਵਿੱਚ ਸਭ ਤੋਂ ਵੱਡਾ ਵਰਤੋਂ ਹੁੰਦਾ ਹੈ। ਹਾਂਜੀ, ਅੱਜ ਦਾ ਆਪਣਾ ਨੌਂ ਨੰਬਰ ਪ੍ਰਸ਼ਨ, ਜਦੋਂ ਇੱਕ ਭਾਸ਼ਾ ਬਹੁਤ ਸਾਰਿਆਂ ਛੋਟੀਆਂ-ਛੋਟੀਆਂ ਬੋਲੀਆਂ ਤੋਂ ਬਣਦੀ ਹੈ ਤਾਂ ਉਸ ਨੂੰ ਕੀ ਕਹਿੰਦੇ ਹਨ? ਬੋਲੀ ਗਠਨ ਕਹਿੰਦੇ ਹਨ, ਭਾਸ਼ਾਈ ਪਰਿਵਾਰ ਕਹਿੰਦੇ ਹਨ, ਬੋਲੀ ਸੰਘਣਾਪਨ ਕਹਿੰਦੇ ਹਨ, ਭਾਸ਼ਾ ਗਠਨ ਕਹਿੰਦੇ ਹਨ। ਤਾਂ ਉਸ ਨੂੰ ਆਪਾਂ ਕਹਿੰਦੇ ਹਾਂ ਭਾਸ਼ਾ ਗਠਨ, ਕਿਉਂਕਿ ਅਲੱਗ-ਅਲੱਗ ਆਈ ਹੋਈ ਭਾਸ਼ਾ ਇਕੱਠੀ ਹੋ ਜਾਂਦੀ ਹੈ ਤਾਂ ਉਸ ਨੂੰ ਸੰਗਠਨ ਕਿਹਾ ਜਾਂਦਾ ਹੈ। ਅੱਗੇ ਅੱਜ ਦਾ ਆਪਣਾ ਦਸ ਨੰਬਰ ਕੁਐਸਚਨ, ਭਾਸ਼ਾ ਜਿੰਨੀ ਵੱਧ ਬੋਲੀਆਂ ਵਾਲੀ ਹੋਵੇਗੀ ਉਨਾ ਕੀ ਕਹਿੰਦੇ ਹੈ? ਭਾਸ਼ਾ ਜਿੰਨੀ ਵੱਧ ਬੋਲੀਆਂ ਵਾਲੀ ਹੋਵੇਗੀ, ਉਨੀ ਹੀ ਉਸਦੀ ਕਮਜ਼ੋਰੀ ਹੋਵੇਗੀ, ਸੰਪੰਨ ਹੋਵੇਗੀ, ਗਰੀਬ ਹੋਵੇਗੀ ਜਾਂ ਮਿਟ ਜਾਏਗੀ। ਤਾਂ ਕੀ ਹੋਏਗੀ? ਸੰਪੰਨ ਹੋਏਗੀ, ਯਾਨੀ ਕਿ ਵਾਧਾ ਕਰੇਗੀ। ਪੰਜਾਬੀ ਦੀ ਲਿਪੀ ਕਿਹੜੀ ਹੈ? ਬ੍ਰਹਮੀ ਲਿਪੀ ਹੈ, ਗੁਰਮੁਖੀ ਲਿਪੀ ਹੈ, ਸ਼ਾਰਦਾ ਲਿਪੀ ਹੈ ਜਾਂ ਫਿਰ ਨਾਗਰੀ ਲਿਪੀ ਹੈ? ਤਾਂ ਪੰਜਾਬੀ ਦੀ ਲਿਪੀ ਹੈ ਗੁਰਮੁਖੀ। ਅੱਜ ਦਾ ਆਪਣਾ ਬਾਰਾਂ ਨੰਬਰ ਪ੍ਰਸ਼ਨ, ਗੁਰਮੁਖੀ ਲਿਪੀ ਦੇ ਰਚਨਾਹਾਰ ਕੌਣ ਮੰਨੇ ਜਾਂਦੇ ਹਨ? ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ ਜਾਂ ਫਿਰ ਗੁਰੂ ਅਰਜਨ ਦੇਵ ਜੀ? ਤਾਂ ਮੰਨੇ ਜਾਂਦੇ ਹਨ ਗੁਰੂ ਅੰਗਦ ਦੇਵ ਜੀ। ਹਾਂਜੀ, ਅੱਜ ਦਾ ਆਪਣਾ ਤੇਰ੍ਹਾਂ ਨੰਬਰ ਪ੍ਰਸ਼ਨ, ਗੁਰਮੁਖੀ ਲਿਪੀ ਕਿਹੜੇ ਲਿਪੀ ਤੋਂ ਵਿਕਸਿਤ ਹੋਈ ਹੈ? ਗੁਰਮੁਖੀ ਲਿਪੀ ਕਿਹੜੀ ਲਿਪੀ ਤੋਂ ਵਿਕਸਿਤ ਹੋਈ ਹੈ? ਕੀ ਬ੍ਰਹਮੀ ਲਿਪੀ ਤੋਂ ਵਿਕਸਿਤ ਹੋਈ ਹੈ, ਲੰਡੇ ਲਿਪੀ ਤੋਂ ਵਿਕਸਿਤ ਹੋਈ ਹੈ, ਸ਼ਾਰਦਾ ਲਿਪੀ ਤੋਂ ਵਿਕਸਿਤ ਹੋਈ ਹੈ ਜਾਂ ਨਾਗਰੀ ਲਿਪੀ ਤੋਂ ਵਿਕਸਿਤ ਹੋਈ ਹੈ? ਤਾਂ ਇਹ ਹੋਈ ਹੈ ਲੰਡੇ।
ਲੰਡੇ ਲਿਪੀ ਤੋਂ ਵਿਕਸਿਤ ਹੋਈ ਹੈ। ਕਿਸ ਤਰ੍ਹਾਂ ਲਿਖੇ ਜਾਂਦੇ ਹਨ? ਇਸ ਤਰ੍ਹਾਂ। ਅੱਗੇ ਅੱਜ ਦਾ ਚੌਦਾਂ ਨੰਬਰ ਪ੍ਰਸ਼ਨ, ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੇ ਮੂਲ ਅੱਖਰ ਹਨ? ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੇ ਮੂਲ ਅੱਖਰ ਹਨ? ਤਾਂ ਉਸ ਸਮੇਂ ਆਪਣੇ ਪੈਂਤੀ ਮੂਲ ਅੱਖਰ ਸਨ। ਅੱਜ ਕਿੰਨੇ ਹਨ? ਇਕਤਾਲੀ। ਊੜਾ, ਐੜਾ, ਈੜੀ ਨੂੰ ਕੀ ਕਿਹਾ ਜਾਂਦਾ ਹੈ? ਵਿਅੰਜਨ ਕਿਹਾ ਜਾਂਦਾ ਹੈ, ਲਘੂ ਅੱਖਰ ਕਿਹਾ ਜਾਂਦਾ ਹੈ ਜਾਂ ਮੁੱਖ ਅੱਖਰ ਕਿਹਾ ਜਾਂਦਾ ਹੈ ਜਾਂ ਲਗਾਓ ਕਿਹਾ ਜਾਂਦਾ ਹੈ? ਤਾਂ ਉਸ ਨੂੰ ਮੁੱਖ ਅੱਖਰ ਜਾਂ ਫਿਰ ਆਪਾਂ ਸਵਰ ਅੱਖਰ ਜਾਂ ਸਵਰ ਵਾਹਕ ਵੀ ਬੋਲ ਦਿੰਦੇ ਹਾਂ। ਹਾਂਜੀ, ਅੱਜ ਦਾ ਆਪਣਾ ਸੋਲਾਂ ਨੰਬਰ ਪ੍ਰਸ਼ਨ, ਗੁਰਮੁਖੀ ਵਿੱਚ ਸੁਰਾਂ ਦੀ ਗਿਣਤੀ ਕਿੰਨੀ ਹੈ? ਗੁਰਮੁਖੀ ਵਿੱਚ ਸੁਰਾਂ ਦੀ ਗਿਣਤੀ ਕਿੰਨੀ ਹੈ? ਅੱਠ ਹੈ, ਨੌ ਹੈ, ਦਸ ਹੈ ਜਾਂ ਫਿਰ ਸੱਤ ਹੈ? ਤਾਂ ਆਪਾਂ ਅੱਗੇ ਵੀ ਕਰਿਆ ਸੀ, ਕਿੰਨੀ ਹੈ? ਅੱਠ ਹੈ। ਕਿਹੜੀ ਕਿਹੜੀ? ਐੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਐੜੇ ਨੂੰ ਦੁਲਾਵਾਂ, ਈੜੀ ਨੂੰ ਲਾਂ, ਐੜੇ ਨੂੰ ਕਨੌੜਾ। ਅੱਜ ਦਾ ਆਪਣਾ ਸਤਾਰਾਂ ਨੰਬਰ ਪ੍ਰਸ਼ਨ, ਗੁਰਮੁਖੀ ਵਿੱਚ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? ਗੁਰਮੁਖੀ ਵਿੱਚ ਵਿਅੰਜਨ ਹਨ ਬੱਤੀ। ਤਿੰਨ ਕਿੰਨੀ? ਤਿੰਨ ਪਲੱਸ ਬੱਤੀ ਤਾਂ ਕਿੰਨੇ ਬਣ ਜਾਂਦੇ ਹਨ? ਪੈਂਤੀ। ਅੱਜ ਦਾ ਅਠਾਰਾਂ ਨੰਬਰ ਪ੍ਰਸ਼ਨ, ਗੁਰਮੁਖੀ ਵਿੱਚ ਕੁੱਲ ਲਗਾਂ ਕਿੰਨੀਆਂ ਹਨ? ਤਾਂ ਇਹ ਹਨ ਦਸ। ਗੁਰਮੁਖੀ ਵਿੱਚ ਦਸ ਲਗਾਂ ਹਨ। ਹਾਂਜੀ, ਅੱਜ ਦਾ ਉੱਨੀ ਨੰਬਰ ਪ੍ਰਸ਼ਨ, ਗੁਰਮੁਖੀ ਲਿਪੀ ਕਿਸ ਪ੍ਰਕਾਰ ਦੀ ਲਿਪੀ ਹੈ? ਅਭਿਜਾਤ ਲਿਪੀ ਹੈ, ਅਲਫਾਬੈਟਿਕ ਲਿਪੀ ਹੈ, ਸਿਲੇਬਿਕ ਲਿਪੀ ਹੈ, ਲੋਗੋਗ੍ਰਾਫਿਕ ਲਿਪੀ ਹੈ? ਤਾਂ ਆਪਾਂ ਜਾਣਦੇ ਹਾਂ ਕਿ ਗੁਰਮੁਖੀ ਲਿਪੀ ਇੱਕ ਅਲਫਾਬੈਟਿਕ ਲਿਪੀ ਹੈ।
ਅੱਜ ਦਾ ਵੀਹ ਨੰਬਰ ਪ੍ਰਸ਼ਨ, ਪੰਜਾਬੀ ਦੀ ਲਿਪੀ ਨੂੰ ਗੁਰਮੁਖੀ ਨਾਮ ਕਿਹਨਾਂ ਨੇ ਦਿੱਤਾ? ਕਿਹਨਾਂ ਨੇ ਦਿੱਤਾ? ਤਾਂ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਨਾਮ ਦਿੱਤਾ ਸੀ। ਅੱਜ ਦਾ ਆਪਣਾ ਇੱਕੀ ਨੰਬਰ ਕੁਐਸਚਨ, ਪੰਜਾਬੀ ਦੀ ਮਿਆਰੀ ਬੋਲੀ ਕਿਹੜੀ ਮੰਨੀ ਜਾਂਦੀ ਹੈ? ਮਲਵਈ, ਮਾਝੀ, ਦੁਆਬੀ, ਪਹਾੜੀ। ਤਾਂ ਪੰਜਾਬੀ ਦੀ ਮਿਆਰੀ ਬੋਲੀ ਮੰਨੀ ਜਾਂਦੀ ਹੈ ਮਾਝੀ ਬੋਲੀ। ਅੱਜ ਦਾ ਆਪਣਾ ਬਾਈ ਨੰਬਰ ਪ੍ਰਸ਼ਨ, ਪੰਜਾਬੀ ਦੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਬੋਲੀ ਕਿਹੜੀ ਹੈ? ਤਾਂ ਉਹ ਹੈ ਮਲਵਈ, ਜੋ ਕਿ ਲਗਭਗ ਪੰਦਰਾਂ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਦੁਆਬੀ ਬੋਲੀ ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਲੁਧਿਆਣਾ ਅਤੇ ਬਰਨਾਲਾ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਮਾਨਸਾ। ਤਾਂ ਦੁਆਬੀ ਬੋਲੀ ਜਾਂਦੀ ਹੈ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ। ਹਾਂਜੀ, ਅੱਜ ਦਾ ਆਪਣਾ ਚੌਵੀ ਨੰਬਰ ਪ੍ਰਸ਼ਨ, ਪਹਾੜੀ ਬੋਲੀ ਕਿੱਥੇ ਬੋਲੀ ਜਾਂਦੀ ਹੈ? ਫਿਰੋਜ਼ਪੁਰ, ਬਠਿੰਡਾ, ਹੁਸ਼ਿਆਰਪੁਰ ਦੇ ਪਹਾੜੀ ਇਲਾਕਿਆਂ ਵਿੱਚ, ਪਠਾਨਕੋਟ ਸ਼ਹਿਰ ਵਿੱਚ। ਤਾਂ ਇਹ ਬੋਲੀ ਜਾਂਦੀ ਹੈ ਹੁਸ਼ਿਆਰਪੁਰ ਦੇ ਪਹਾੜੀ ਇਲਾਕਿਆਂ ਵਿੱਚ। ਹਾਂਜੀ, ਅੱਜ ਦਾ ਆਪਣਾ ਪੱਚੀ ਨੰਬਰ ਪ੍ਰਸ਼ਨ, ਪੋਠੋਹਾਰੀ ਬੋਲੀ ਮੁੱਖ ਤੌਰ 'ਤੇ ਕਿੱਥੇ ਬੋਲੀ ਜਾਂਦੀ ਹੈ? ਜਲੰਧਰ, ਰਾਵਲਪਿੰਡੀ ਅਤੇ ਮਿਰਜ਼ਾਪੁਰ, ਬਠਿੰਡਾ ਅਤੇ ਸੰਗਰੂਰ। ਤਾਂ ਇਹ ਬੋਲੀ ਜਾਂਦੀ ਹੈ ਰਾਵਲਪਿੰਡੀ ਅਤੇ ਮਿਰਜ਼ ਮਿਰਜ਼ਪੁਰ। ਡੋਗਰੀ ਬੋਲੀ ਕਿਸ ਰਾਜ ਵਿੱਚ ਬੋਲੀ ਜਾਂਦੀ ਹੈ?
ਡੋਗਰੀ ਬੋਲੀ ਪੰਜਾਬ ਵਿੱਚ ਬੋਲੀ ਜਾਂਦੀ ਹੈ, ਜੰਮੂ ਅਤੇ ਕਸ਼ਮੀਰ ਵਿੱਚ ਬੋਲੀ ਜਾਂਦੀ ਹੈ, ਜਾਂ ਫਿਰ ਹਰਿਆਣਾ ਵਿੱਚ ਬੋਲੀ ਜਾਂਦੀ ਹੈ, ਜਾਂ ਹਿਮਾਚਲ ਵਿੱਚ ਬੋਲੀ ਜਾਂਦੀ ਹੈ। ਤਾਂ ਡੋਗਰੀ ਬੋਲੀ ਜੰਮੂ ਅਤੇ ਕਸ਼ਮੀਰ ਵਿੱਚ ਬੋਲੀ ਜਾਂਦੀ ਹੈ। ਹਾਂਜੀ, ਅੱਜ ਦਾ ਆਪਣਾ ਸਤਾਈ ਨੰਬਰ ਪ੍ਰਸ਼ਨ, ਪੰਜਾਬੀ ਦੀ ਮਲੂਕੀ ਬੋਲੀ ਕਿੱਥੇ ਸੁਣੀ ਜਾਂਦੀ ਹੈ? ਜੰਮੂ ਕਸ਼ਮੀਰ ਵਿੱਚ, ਵਿਦੇਸ਼ਾਂ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਜਾਂ ਫਿਰ ਦਿੱਲੀ ਵਿੱਚ। ਤਾਂ ਪੰਜਾਬੀ ਦੀ ਮਲੂਕੀ ਬੋਲੀ ਸੁਣੀ ਜਾਂਦੀ ਹੈ ਵਿਦੇਸ਼ਾਂ ਵਿੱਚ। ਕਿਉਂ ਸੁਣੀ ਜਾਂਦੀ ਹੈ? ਮਲੂਕੀ ਪੰਜਾਬੀ ਉਹ ਹੈ ਜੋ ਵਿਦੇਸ਼ਾਂ ਵਿੱਚ, ਜਿਵੇਂ ਕਿ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਆਦਿ ਦੇਸ਼ਾਂ ਵਿੱਚ ਰਹਿੰਦੇ ਪੰਜਾਬੀ ਬੋਲਦੇ ਹਨ, ਉਸ ਨੂੰ ਮਲੂਕੀ ਬੋਲੀ ਬੋਲਿਆ ਜਾਂਦਾ ਹੈ। ਦੁਆਬ ਸ਼ਬਦ ਦਾ ਕੀ ਅਰਥ ਹੈ? ਦੋ ਬੋਲੀਆਂ, ਦੋ ਪਹਾੜ ਜਾਂ ਫਿਰ ਦੋ ਦਰਿਆਵਾਂ ਦਾ ਵਿਚਕਾਰਲਾ ਇਲਾਕਾ, ਦੋ ਰਾਜਾਂ ਦਾ ਜੋੜ। ਤਾਂ ਇਸ ਦਾ ਅਰਥ ਹੈ ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ। ਹਾਂਜੀ, ਅੱਜ ਦਾ ਉਨੱਤੀ ਨੰਬਰ ਪ੍ਰਸ਼ਨ, ਪੰਜਾਬੀ ਦੀ ਸਭ ਤੋਂ ਵੱਧ ਬੋਲੀਆਂ ਵਾਲੀ ਖੇਤਰ ਕਿਹੜਾ ਹੈ? ਦੁਆਬਾ, ਮਾਝਾ, ਮਾਲਵਾ। ਤਾਂ ਆਪਾਂ ਜਾਣਦੇ ਹਾਂ ਕਿ ਸਭ ਤੋਂ ਵੱਧ ਮਾਲਵਾ ਹੈ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਮਾਝੀ ਬੋਲੀ ਸਭ ਤੋਂ ਵੱਧ ਮਿਲਦੀ ਜੁਲਦੀ ਕਿਹੜੀ ਬੋਲੀ ਹੈ? ਤਾਂ ਮਾਝੀ ਨਾਲ ਸਭ ਤੋਂ ਵੱਧ ਮਿਲਦੀ ਜੁਲਦੀ ਬੋਲੀ ਮਲਵਈ ਹੈ, ਦੁਆਬੀ ਹੈ, ਜਾਂ ਪੋਠੋਹਾਰੀ ਹੈ, ਜਾਂ ਡੋਗਰੀ ਹੈ। ਤਾਂ ਸਭ ਤੋਂ ਵੱਧ ਮਿਲਦੀ ਜੁਲਦੀ ਹੈ ਦੁਆਬੀ। ਹਾਂਜੀ, ਅੱਜ ਦੇ ਇਹ ਸਨ ਆਪਣੇ ਤੀਹ ਇੰਪੋਰਟੈਂਟ ਕੁਐਸਚਨ। ਕੱਲ੍ਹ ਮਿਲਦੇ ਹਾਂ ਥਿਊਰੀ ਲੈ ਕੇ, ਫਿਰ ਉਸ ਦੇ ਆਪਾਂ ਕੁਐਸਚਨ ਕਰਾਂਗੇ। ਉਦੋਂ ਤੱਕ ਤੁਸੀਂ ਨੋਟਸ ਜ਼ਰੂਰ ਬਣਾਉਣੇ ਹਨ ਅਤੇ ਆਪਣੇ ਫਰੈਂਡਸ ਤੱਕ ਸ਼ੇਅਰ ਕਰਨਾ ਹੈ।